ਝੂਠਾ ਭਗਵੰਤ ਮਾਨ, ਮੈਂ ਤੈਨੂੰ ਅੱਜ ਵੀ ਕਹਿਣਾ ਚਾਹੁੰਦੀ ਆ, ਭਗਵੰਤ ਮਾਨ, ਤੂੰ ਬੰਦਾ ਬਣ ਕੇ ਇਸ ਤੇ ਇੱਥੇ ਕਾਨੂੰਨ ਬਣਾ ਤੇ ਸਾਡੇ ਦੇਸ਼ ਦੀਆਂ ਸਰਕਾਰਾਂ ਜਿਨ੍ਹਾਂ ਨੂੰ ਖੂਨ ਪੀਣ ਵਾਲੀਆਂ ਜੋਕਾਂ ਕਿਹਾ ਜਾਂਦਾ ਹੈ, ਤੇ ਅਸੀਂ ਉਹਨਾਂ ਨੂੰ ਕੁਰਸੀਆਂ ਦੇ ਕੇ ਤੇ ਅੱਜ ਅਸੀਂ ਮੰਗਤੇ ਬਣੇ ਆ। ਕਿਤੇ ਵੀ ਇਹੋ ਜਿਹੀ ਘਟਨਾ ਹੁੰਦੀ ਹੈ, ਉਹ ਦੋਸ਼ੀ ਨੂੰ ਉਹਦੇ ਵਾਸਤੇ ਕੋਈ ਲੋੜ ਨਹੀਂ ਪ੍ਰਸ਼ਾਸਨ ਸੱਦਣ ਦੀ, ਉਹਦਾ ਆਪ ਹੀ ਸੋਧਾ ਲਾ ਦਿਓ, ਪਤਾ ਲੱਗੇ ਕਿ ਹੈਗੇ ਨੇ ਸਿੰਘ। ਵੱਡੇ ਇਕੱਠ ਕਰਕੇ ਇਹਨੂੰ ਵਿਖਾ ਦਿਓ ਕੀ ਮਜਾਲ ਇਸ ਭਗਵੰਤ ਮਾਨ ਦੀ ਝੂਠੇ ਦੀ ਕਿ ਇੱਥੇ ਕਾਨੂੰਨ ਬਣ ਕੇ ਨਾ ਆਵੇ। ਕਿ ਆਪਾਂ ਜਾਂਦੇ ਹਾਂ ਝੂਠੀਆਂ ਸਰਕਾਰਾਂ ਦੇ ਮਗਰ ਟੋਲੇ ਦੇ ਟੋਲੇ ਬਣ ਬਣ ਕੇ ਇਹਨਾਂ ਵਾਸਤੇ ਗਲੀ ਗਲੀ ਫੇਰਦੇ ਆ ਵੋਟਾਂ ਲੈਣ ਵਾਸਤੇ। ਮੈਂ ਤੈਨੂੰ ਕਹਿੰਨੀ ਆ ਕਿ ਛੇਤੀ ਤੋਂ ਛੇਤੀ ਕਾਨੂੰਨ ਬਣ ਕੇ ਸਾਡੀ ਸੱਚੀ ਸਰਕਾਰ ਵਾਸਤੇ ਆਇਆ ਜਾਵੇ, ਤਾਂ ਨਹੀਂ ਤਾਂ ਫਿਰ ਵੇਖ ਲੈ ਤੇਰਾ ਕੀ ਹਾਲ ਹੋਣਾ, ਉਹੀ ਹੋਣਾ ਜਿਹੜਾ ਪਹਿਲੀਆਂ ਸਰਕਾਰਾਂ ਦਾ ਹੋਇਆ ਸੀ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਆਓ ਰਸਨਾ ਨੂੰ ਕਰੀਏ ਪਵਿੱਤਰ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੀ ਜ਼ੁਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਆ, ਅੱਠ ਮਹੀਨਿਆਂ ਨੌ ਮਹੀਨਿਆਂ ਤੋਂ ਆਪਾਂ ਇੱਥੇ ਇਕੱਠੇ ਹੁੰਨੇ ਆ ਕਿ ਖਾਲਸਾ ਗੁਰਜੀਤ ਸਿੰਘ ਨੇ ਜੋ ਮੰਗ ਮੰਗ ਰਹੇ ਨੇ ਇਹ ਝੂਠੀ ਸਰਕਾਰ ਤੋਂ ਕਿ ਹੁਣ ਤਾਂ ਸਰਕਾਰ ਸੱਚੀ ਹੋ ਜਾ। ਕਿੰਨਾ ਚਿਰ ਹੋ ਗਿਆ ਗੁਰਜੀਤ ਸਿੰਘ ਨੂੰ ਖਾਲਸੇ ਨੂੰ ਟਾਵਰ ਦੇ ਉੱਤੇ ਮੋਰਚਾ ਲਾਏ ਨੂੰ, ਪਰ ਹਜੇ ਤੱਕ ਜਿਹੜੀ ਗੂੰਗੀ ਤੇ ਬੌਲੀ ਸਰਕਾਰ ਹਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਆਪਾਂ ਲੋਕ ਆਪਣੇ ਚ ਘਾਟ ਬੜੀ ਏ ਕਿ ਆਪਾਂ ਜਾਂਦੇ ਹਾਂ ਝੂਠੀਆਂ ਸਰਕਾਰਾਂ ਦੇ ਮਗਰ ਟੋਲੇ ਦੇ ਟੋਲੇ ਬਣ ਬਣ ਕੇ ਇਹਨਾਂ ਵਾਸਤੇ ਗਲੀ ਗਲੀ ਫੇਰਦੇ ਆ ਵੋਟਾਂ ਲੈਣ ਵਾਸਤੇ। ਤੇ ਅੱਜ ਸਾਨੂੰ ਸੱਚੀ ਸਰਕਾਰ ਜਿਹਨੇ ਇੱਥੇ ਵੀ ਸਹਾਇਤਾ ਕਰਨੀ ਹੈ ਤੇ ਦਰਗਾਹ 'ਚ ਵੀ ਸਹਾਇਤਾ ਕਰਨੀ ਹੈ, ਉਹਦੇ ਵਾਸਤੇ ਇਹ ਜਿਹੜੀ ਸਰਕਾਰ ਏ ਇਹ ਕਿਉਂ ਨਹੀਂ ਕਾਨੂੰਨ ਬਣਾ ਰਹੀ? ਖਾਲਸਾ ਜੀ, ਜੇ ਤੁਸੀਂ ਇੱਕ ਮੁੱਠ ਹੋ ਜਾਵੋ, ਇਧਰ ਮਾਈ ਭਾਗੋ ਦੀਆਂ ਵਾਰਸਾਂ ਵੱਡੇ ਇਕੱਠ ਕਰਕੇ ਇਹਨੂੰ ਵਿਖਾ ਦਿਓ ਕੀ ਮਜਾਲ ਇਸ ਭਗਵੰਤ ਮਾਨ ਦੀ ਝੂਠੇ ਦੀ ਕਿ ਇੱਥੇ ਕਾਨੂੰਨ ਬਣ ਕੇ ਨਾ ਆਵੇ। ਸਾਡੇ ਲੋਕਾਂ 'ਚ ਘਾਟ ਏ, ਅਸੀਂ ਇਹਨਾਂ ਵੋਟਾਂ ਜਿਹੜੀਆਂ ਵੋਟਾਂ ਦੇ ਕੇ ਤਾਂ ਵੱਡੀਆਂ ਕੁਰਸੀਆਂ ਅਸੀਂ ਇਹਨਾਂ ਨੂੰ ਦੇ ਦਿੰਨੇ ਆ, ਤਾਂ ਫਿਰ ਇਨਸਾਫ ਲੈਣ ਵਾਸਤੇ ਸਾਨੂੰ ਮੋਰਚੇ ਲਾਣੇ ਪੈਂਦੇ ਨੇ। ਕੀ ਗੱਲ ਬਾਈ, ਸਾਡੀ ਵੋਟ ਦਾ ਕੋਈ ਮੁੱਲ ਨਹੀਂ? ਸਾਡਾ ਗੁਰੂ ਗ੍ਰੰਥ ਸਾਹਿਬ, ਜਿਸ ਤੋਂ ਬਿਨਾਂ ਇੱਕ ਪੱਤਾ ਨਹੀਂ ਹਿਲਦਾ, ਚੰਗਾ ਕੰਮ ਹੋਵੇ ਜਾਂ ਮਾੜਾ ਹੋਵੇ, ਓਟ ਆਸਰਾ ਗੁਰੂ ਮਹਾਰਾਜ ਦਾ ਅਸੀਂ ਲੈਂਦੇ ਆ, ਫਿਰ ਜਾ ਕੇ ਅਸੀਂ ਕੰਮ ਕਰਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਹੱਥ ਜੋੜ ਕੇ ਮੰਗਾਂ ਮੰਗਦੇ ਆ ਤੇ ਸਾਡੇ ਕੋਲ ਟਾਈਮ ਨਹੀਂ ਗੁਰੂ ਵਾਸਤੇ। ਇੰਨਾ ਟਾਈਮ ਕੱਢੋ ਕਿ ਜਦੋਂ ਵੀ ਇੱਥੇ ਸੁਨੇਹਾ ਮਿਲਦਾ, ਬੈਠਣ ਨੂੰ ਜਗ੍ਹਾ ਨਾ ਮਿਲੇ, ਤਿਲ ਭਰ ਥਾਂ ਨਾ ਮਿਲੇ, ਪਤਾ ਲੱਗੇ ਨਾ ਝੂਠੀਆਂ ਸਰਕਾਰਾਂ ਨੂੰ ਕਿ ਹੈਗਾ ਖਾਲਸਾ, ਹੈਗੀਆਂ ਨੇ ਮਾਈ ਭਾਗੋ ਦੀਆਂ ਵਾਰਸਾਂ। ਅਸੀਂ ਵਾਰਸਾਂ ਗੁਰੂ ਦੇ, ਕਲਗੀਧਰ ਪਾਤਸ਼ਾਹ ਦੇ ਸਿੰਘ ਆ ਤੇ ਅਸੀਂ ਅੰਦਰਾਂ 'ਚ ਵੜ ਕੇ ਬੈਠੇ ਆ। ਝੂਠਾ ਭਗਵੰਤ ਮਾਨ, ਮੈਂ ਤੈਨੂੰ ਅੱਜ ਵੀ ਕਹਿਣਾ ਚਾਹੁੰਦੀ ਆ, ਭਗਵੰਤ ਮਾਨ, ਤੂੰ ਬੰਦਾ ਬਣ ਕੇ ਇਸ ਤੇ ਇੱਥੇ ਕਾਨੂੰਨ ਬਣਾ ਕਿ ਤਾਂ ਤੈਨੂੰ ਅਸੀਂ ਸਰੋਪੇ ਪਾਣ ਦੇਵਾਂਗੇ ਕਿ ਆਪਾਂ ਉਹਨਾਂ ਨੂੰ ਭੋਗਾਂ ਤੇ ਸੱਦ ਲੈਨੇ ਆ, ਐਮਐਲਏ ਨੂੰ, ਭਗਵੰਤ ਮਾਨ ਨੂੰ ਭੋਗਾਂ ਤੇ ਸੱਦ ਲੈਨੇ ਆ। ਕੋਈ ਵੀ ਕਿਤੇ ਵੀ ਕੰਮ ਹੁੰਦਾ ਹੈ, ਕੋਈ ਸੰਤ ਸਮਾਗਮ ਕਰਦੇ ਆ ਕਿ ਆਪਾਂ ਵੱਡੋ ਕਰਨ ਵਾਸਤੇ ਕਿ ਭਗਵੰਤ ਮਾਨ ਨੂੰ ਸੱਦੋ ਜਾਂ ਐਮਐਲਏ ਨੂੰ ਸੱਦੋ, ਫੋਟੋਆਂ ਲਵਾਉਂਦੇ ਆ ਤਾਂ ਉਹਨਾਂ ਨੂੰ ਸਰੋਪੇ ਪਾਉਂਦੇ ਆ। ਕਾਹਦੇ ਪਿੱਛੇ ਸਰੋਪੇ ਪਾਉਂਦੇ ਆ? ਗੁਰੂ ਵਾਸਤੇ ਹਜੇ ਤੱਕ ਕੋਈ ਲਫ਼ਜ਼ ਨਹੀਂ ਬੋਲਿਆ ਕਿ ਕਾਨੂੰਨ ਬਣਾ, ਛੇਤੀ ਤੋਂ ਛੇਤੀ ਕਾਨੂੰਨ ਬਣਾਓ। ਅਸੀਂ ਧੰਨਵਾਦ ਕਰਦੇ ਹਾਂ ਗੁਰਜੀਤ ਸਿੰਘ ਦੀ ਮਾਤਾ ਦਾ। ਭੈਣੋ, ਕੋਈ ਵਿਰਲੀਆਂ ਹੀ ਮਾਵਾਂ ਨੇ ਜਿਹੜੇ ਇਹੋ ਜਿਹੇ ਯੋਧੇ ਜੰਮਦੀਆਂ ਨੇ। ਚਾਰ ਸੌ ਫੁੱਟ ਟਾਵਰ ਦੇ ਉੱਤੇ ਬੈਠਾ ਹੈ, ਸੀ ਨਹੀਂ ਕਰ ਰਿਹਾ ਯੋਧਾ, ਭੁੱਖਾ ਭਾਣਾ ਬੈਠਾ ਹੈ। ਤੇ ਸਾਡੇ ਦੇਸ਼ ਦੀਆਂ ਸਰਕਾਰਾਂ ਜਿਨ੍ਹਾਂ ਨੂੰ ਖੂਨ ਪੀਣ ਵਾਲੀਆਂ ਜੋਕਾਂ ਕਿਹਾ ਜਾਂਦਾ ਹੈ, ਤੇ ਅਸੀਂ ਉਹਨਾਂ ਨੂੰ ਕੁਰਸੀਆਂ ਦੇ ਕੇ ਤੇ ਅੱਜ ਅਸੀਂ ਮੰਗਤੇ ਬਣੇ ਆ। ਜਿੱਥੇ ਕਿੱਥੇ ਸਾਨੂੰ ਇਨਸਾਫ ਲੈਣ ਵਾਸਤੇ ਮੋਰਚੇ ਲਾਣੇ ਪੈਂਦੇ ਨੇ, ਵੱਧ ਤੋਂ ਵੱਧ ਇਕੱਠੇ ਹੋ ਕੇ ਇਸ ਸਰਕਾਰ ਨੂੰ ਇਸ ਸਰਕਾਰ ਨੂੰ ਚਿਪਣਾ ਪਏਗਾ, ਕਾਨੂੰਨ ਬਣਾਉਣਾ ਪਏਗਾ। ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣਾ ਪਏਗਾ। ਕਿਤੇ ਵੀ ਇਹੋ ਜਿਹੀ ਘਟਨਾ ਹੁੰਦੀ ਹੈ, ਉਹ ਦੋਸ਼ੀ ਨੂੰ ਉਹਦੇ ਵਾਸਤੇ ਕੋਈ ਲੋੜ ਨਹੀਂ ਪ੍ਰਸ਼ਾਸਨ ਸੱਦਣ ਦੀ, ਉਹਦਾ ਆਪ ਹੀ ਸੋਧਾ ਲਾ ਦਿਓ, ਪਤਾ ਲੱਗੇ ਕਿ ਹੈਗੇ ਨੇ ਸਿੰਘ। ਇੱਥੇ ਮਾੜਾ ਜਿਹਾ ਕਿਸੇ ਨੂੰ ਪ੍ਰਸ਼ਾਸਨ ਨੂੰ ਕੁਝ ਕਹਿ ਦੋ ਤਾਂ ਸਾਡੇ ਤੇ ਪਰਚੇ ਹੋ ਜਾਂਦੇ ਨੇ, ਫੜ ਕੇ ਸਾਨੂੰ ਜੇਲ੍ਹਾਂ 'ਚ। ਤੇ ਸਾਡੀ ਸੱਚੀ ਸਰਕਾਰ ਨੂੰ ਅੰਗ ਅੰਗ ਕੇ ਜਿਹਦਾ ਪਾੜ ਕੇ ਨਾਲੀਆਂ 'ਚ ਸੁੱਟਿਆ ਜਾਂਦਾ ਹੈ, ਤਕਲੀਫ ਆਉਂਦੀ ਹੈ।
ਭਗਵੰਤ ਮਾਨ, ਮੈਂ ਤੈਨੂੰ ਕਹਿੰਨੀ ਆ ਕਿ ਛੇਤੀ ਤੋਂ ਛੇਤੀ ਕਾਨੂੰਨ ਬਣ ਕੇ ਸਾਡੀ ਸੱਚੀ ਸਰਕਾਰ ਵਾਸਤੇ ਆਇਆ ਜਾਵੇ, ਤਾਂ ਨਹੀਂ ਤਾਂ ਫਿਰ ਵੇਖ ਲੈ ਤੇਰਾ ਕੀ ਹਾਲ ਹੋਣਾ, ਉਹੀ ਹੋਣਾ ਜਿਹੜਾ ਪਹਿਲੀਆਂ ਸਰਕਾਰਾਂ ਦਾ ਹੋਇਆ ਸੀ। ਇੰਨੀ ਗੱਲ ਮੈਂ ਬੋਲਦੀ ਹੋਈ ਆਪਣੀ ਜਗ੍ਹਾ ਤੇ ਜਾਨੀ ਆ ਤੇ ਬੇਨਤੀ ਪ੍ਰਵਾਨ ਕਰਿਓ। ਆਓ ਇੱਕ ਜਕਾਰਾ ਲਾਉਂਦੇ ਆ ਗੁਰਜੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।